ਸਤਿ ਸ਼੍ਰੀ ਅਕਾਲ ਜੀ, PTC news ਨਾਲ ਜੁੜਿਓ ਤੁਸੀਂ। ਵੱਡੀ ਖਬਰ ਕਤਲ ਕਾਂਡ ਨਾਲ ਜੁੜੀ ਹੋਈ ਆ। ਪੰਜਾਬ ਵਿੱਚ ਤੜਕੇ ਤੜਕੇ ਵੱਡੀ ਵਾਰਦਾਤ ਵਾਪਰੀ ਆ ਅਤੇ ਤੜਕਸਾਰ ਹੀ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਹੈ। ਤਾਂ ਵੱਡੀ ਘਟਨਾ ਜਿਹੜੀ ਆ ਇਹ ਸਵੇਰੇ ਪੰਜਾਬ ਤੋਂ ਸਾਹਮਣੇ ਆਈ ਆ, ਜਿੱਥੇ ਇੱਕ ਪਾਸੇ ਦੇਖਿਆ ਜਾ ਰਿਹਾ ਹੈ ਕਿ ਹਜੇ ਲੋਕ ਜਿਹੜੇ ਆਪਣੇ ਕੰਮਕਾਰਾਂ ਤੇ ਨਿਕਲੇ ਹੀ ਸੀ, ਤਾਂ ਅਜਿਹੇ ਵਿੱਚ ਪਿੰਡ ਵਿੱਚ ਚੀਕ ਚਿਹਾੜਾ ਪੈ ਗਿਆ ਕਿ ਡਿਊਟੀ ਤੇ ਜਾਂਦੇ ਨੌਜਵਾਨ ਦਾ ਕਤਲ ਕਰ ਦਿੱਤਾ ਹੈ। ਤਾਂ ਇਹ ਤਸਵੀਰਾਂ ਬਹੁਤ ਜਿਹੜੀਆਂ ਭਿਆਨਕ ਨੇ, ਜਿਹੜੀਆਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ, ਹਾਲਾਤ ਬਿਆਨ ਕਰ ਰਹੀਆਂ ਨੇ ਪੰਜਾਬ ਦੇ। ਅਤੇ ਸਵੇਰੇ ਜਦੋਂ ਨੌਜਵਾਨ ਡਿਊਟੀ ਤੇ ਜਾ ਰਿਹਾ ਸੀ ਤਾਂ ਉਸ ਨੂੰ ਰਸਤੇ ਵਿੱਚ ਹੀ ਘੇਰ ਕੇ ਪਹਿਲਾਂ ਉਸ ਵਿੱਚ ਗੱਡੀ ਮਾਰੀ ਜਾਂਦੀ ਆ ਅਤੇ ਫਿਰ ਉਸ ਤੇ firing ਕਰ ਦਿੱਤੀ ਜਾਂਦੀ ਆ। ਜੋ ਉਸ ਮੌਕੇ ਜੋ ਗੱਲਬਾਤ ਜਿਹੜੀ ਆ ਉਹ ਲੋਕਾਂ ਨਾਲ ਕੀਤੀ ਗਈ ਆ, ਪਰਿਵਾਰਕ ਮੈਂਬਰਾਂ ਨਾਲ ਕੀਤੀ ਗਈ ਆ, ਉਸ ਦੇ ਤਹਿਤ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਪਿੰਡ moga ਦੇ ਪਿੰਡ 'ਚ ਇਹ ਵੱਡੀ ਘਟਨਾ ਵਾਪਰੀ ਆ ਭਿੰਡਰ ਵਿੱਚ, ਜਿੱਥੇ ਕਿ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਅਤੇ ਸਵੇਰੇ ਜਿਵੇਂ ਹੀ ਨੌਜਵਾਨ ਡਿਊਟੀ ਤੇ ਨਿਕਲਿਆ ਸੀ ਤਾਂ ਉਸ ਨੂੰ ਰਸਤੇ ਵਿੱਚ ਹੀ ਘੇਰ ਲਿਆ ਜਾਂਦਾ ਹੈ ਤੇ ਪਹਿਲਾਂ ਉਸ ਤੇ ਜਿਹੜੀ ਆ ਗੱਡੀ ਉਸ ਦੀ ਘੇਰੀ ਜਾਂਦੀ ਆ, ਗੱਡੀ ਵਿੱਚ ਗੱਡੀ ਮਾਰੀ ਜਾਂਦੀ ਆ, ਫਿਰ ਉਸ ਤੇ firing ਕਰ ਦਿੱਤੀ ਜਾਂਦੀ ਹੈ। ਤਾਂ moga ਦੇ ਪਿੰਡ ਭਿੰਡਰ ਦੀ ਘਟਨਾ ਇਹ, ਜਿੱਥੇ ਕਿ ਉਮਰਸੀਰ ਸਿੰਘ ਸੀਰਾ ਜਾਂ ਨਾਂ ਦਾ ਜਿਹੜਾ ਨੌਜਵਾਨ ਆ ਉਸ ਦਾ ਕਤਲ ਕੀਤਾ ਗਿਆ। ਉਮਰਸੀਰ ਸਿੰਘ ਸੀਰਾ ਜੋ ਆਪਣੇ ਕੰਮ ਤੇ ਜਾ ਰਿਹਾ ਸੀ, ਸਵੇਰੇ ਹੀ ਉਹ ਕੰਮ ਲਈ ਨਿਕਲਿਆ ਸੀ, ਪਰ ਅਚਾਨਕ ਉਸ ਨੂੰ ਰਸਤੇ ਵਿੱਚ ਹੀ ਕੁਝ ਲੋਕਾਂ ਵੱਲੋਂ ਘੇਰਿਆ ਜਾਂਦਾ ਹੈ ਅਤੇ ਪਹਿਲਾਂ ਗੱਡੀ ਵਿੱਚ ਮਾਰੀ ਜਾਂਦੀ ਹੈ, ਫਿਰ ਉਸ ਤੇ ਤਾਬੜਤੋੜ firing ਕਰ ਦਿੱਤੀ ਜਾਂਦੀ ਹੈ। ਤਾਂ 25 ਤੋਂ 26 ਫਾਇਰ ਦੱਸੇ ਜਾ ਰਹੇ ਆ ਜੋ ਉਸ ਮੌਕੇ ਕੀਤੇ ਗਏ ਨੇ ਅਤੇ ਮੌਕੇ ਤੇ ਪਿੰਡ ਵਿੱਚ ਚੀਕ ਚਿਹਾੜਾ ਪਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨੌਜਵਾਨ ਹੈ ਜਿਹੜਾ ਇੱਕ ਆਪਣੇ ਕੰਮਕਾਰ ਦੇ ਲਈ ਨਿਕਲਿਆ ਸੀ ਤਾਂ ਉਸ ਨੂੰ ਰਸਤੇ ਵਿੱਚ ਹੀ ਘੇਰ ਕੇ ਮਾਰ ਦਿੱਤਾ ਗਿਆ। ਹਾਲੇ ਪਿੰਡ ਦੀ ਜਿਹੜੀ ਅਜੂ ਵੀ ਨਹੀਂ ਟੱਪਿਆ ਸੀ, ਜਾਣੀ ਕਿ ਪਿੰਡ ਤੋਂ ਬਾਹਰ ਵੀ ਨਹੀਂ ਨਿਕਲਿਆ ਸੀ, ਤਾਂ ਪਿੰਡ ਚੋਂ ਜਿਵੇਂ ਹੀ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਹੈ ਨੌਜਵਾਨ ਤਾਂ ਗੱਡੀ ਘੇਰ ਕੇ ਗੱਡੀ ਉਸ ਵਿੱਚ ਪਹਿਲਾਂ ਮਾਰੀ ਜਾਂਦੀ ਹੈ ਤੇ ਉਹ ਫਿਰ ਉਸ ਤੇ firing ਕੀਤੀ ਜਾਂਦੀ ਹੈ। ਤਾਂ ਇਹ ਵੱਡੀ ਘਟਨਾ ਜਿਹੜੀ ਸਾਹਮਣੇ ਆਈ ਆ ਤੇ ਜੇਕਰ ਦੇਖਿਆ ਜਾਵੇ ਕਿ ਆਏ ਦਿਨ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਕਿ ਜੇਕਰ ਸ਼ਾਮ ਨੂੰ ਦੇਖਿਆ ਜਾਵੇ ਤਾਂ ਸ਼ਾਮ ਨੂੰ ਅਜਿਹਾ ਕੋਈ ਸਮਾਂ ਨਹੀਂ ਹੁੰਦਾ ਕਿ ਕੋਈ ਅਜਿਹੀ ਘਟਨਾ ਨਾ ਸਾਹਮਣੇ ਆਵੇ। ਤਾਂ ਇਸ ਸੰਬੰਧੀ ਹੋਰ ਤਾਂ ਜਾਣਕਾਰੀ ਲੈਣ ਦੇ ਲਈ ਸਾਡੇ ਪੱਤਰਕਾਰ ਨਾਲ ਗੱਲਬਾਤ ਕਰਦੇ ਹਾਂ। ਸਰਬਜੀਤ ਮੌਕੇ ਤੇ ਮੌਜੂਦ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਕੀ ਕੁਝ ਹਾਲਾਤ ਨੇ ਤੇ ਕੀ ਕੁਝ ਹੁਣ ਤੱਕ ਸਾਹਮਣੇ ਆਇਆ। ਸਰਬਜੀਤ, ਕੀ ਕੁਝ ਹੁਣ ਤੱਕ ਹੋਇਆ ਹੈ ਤੇ ਕਿਵੇਂ ਇਹ ਸਾਰੀ ਘਟਨਾ ਵਾਪਰੀ ਹੈ?
ਬਿਲਕੁਲ, ਮੈਂ ਦੱਸਣਾ ਚਾਹੂੰਗਾ ਕਿ ਅੱਜ 6:30 ਵਜੇ ਦੇ ਕਰੀਬ bhindarkhurad ਦੇ ਵਿੱਚ ਜਿਹੜੀ ਇਹ ਘਟਨਾ ਮੰਦਭਾਗੀ ਘਟਨਾ ਵਾਪਰੀ ਕਿ ਓਵਰਸੀਰ ਸਿੰਘ ਨਾਂ ਦਾ ਨੌਜਵਾਨ ਜਿਹੜਾ ਕਿ ਰੋਜ਼ਾਨਾ ਦੀ ਵਾਂਗ ਅੱਜ ਨੈਸਲੇ ਡੇਅਰੀ ਦੇ ਵਿੱਚ ਆਪਣੀ ਡਿਊਟੀ ਤੇ ਜਾ ਰਿਹਾ ਸੀ, ਤਾਂ ਜਦੋਂ ਪਿੰਡ ਦੀ ਫਿਰਨੀ ਦੇ ਵਿੱਚ ਪੁੱਜਾ ਤਾਂ ਅੱਗੋਂ ਇੱਕ ਗੱਡੀ ਸਵਾਰ ਕੁਝ ਵਿਅਕਤੀਆਂ ਵੱਲੋਂ ਉਸ ਦੀ ਗੱਡੀ ਦੇ ਵਿੱਚ ਗੱਡੀ ਮਾਰੀ ਜਾਂਦੀ ਹੈ ਤੇ ਬਾਅਦ ਵਿੱਚ ਉਸ ਤੇ ਜਿਹੜੇ 10 ਤੋਂ 12 ਜਿਹੜੇ ਰਾਉਂਡ ਫਾਇਰ ਹੈ ਜਿਹੜੇ ਕੀਤੇ ਜਾਂਦੇ ਨੇ, ਜਿਸ ਦਰਮਿਆਨ ਜਿਹੜਾ ਓਵਰਸੀਰ ਸਿੰਘ ਉਰਫ ਸੀਰਾ ਜਿਹੜਾ ਮੌਕੇ ਤੇ ਜਿਹੜਾ ਮਾਰਿਆ ਜਾਂਦਾ ਹੈ। ਜੀ।
ਜੀ, ਤਾਂ ਇਸ ਸੰਬੰਧੀ ਹੋਰ ਕੋਈ ਜਾਣਕਾਰੀ ਮਿਲ ਸਕੀ ਹੈ ਕਿ ਕੋਈ ਇਹਨਾਂ ਦੀ ਰੰਜਿਸ਼ ਸੀ ਜਾਂ ਕੀ ਮਾਮਲਾ ਸੀ ਇਹ?
ਬਿਲਕੁਲ ਜੀ, ਹਜੇ ਜਿਹੜੀਆਂ ਪੁਲਿਸ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਉਹ ਇਸ ਘਟਨਾ ਸਥਾਨ ਤੇ ਪੁੱਜੀਆਂ ਤੇ ਵੱਖ-ਵੱਖ ਪਹਿਲੂਆਂ ਤੋਂ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ ਔਰ ਇਹ ਪਤਾ ਲਗਾਇਆ ਜਾ ਰਿਹਾ ਹੈ ਕਿ ਕਿਸ ਵਜ੍ਹਾ ਦੇ ਕਾਰਨ ਜਿਹੜਾ ਇਹ ਕਤਲ ਕੀਤਾ ਗਿਆ। ਪਰਿਵਾਰਕ ਮੈਂਬਰਾਂ ਤੋਂ ਵੀ ਪੁੱਛਗਿੱਛ ਕੀਤੀ ਗਈ ਹੈ ਤੇ ਨਾਲ ਦੀ ਨਾਲ ਜਿਹੜੀਆਂ ਵੱਖ-ਵੱਖ ਟੀਮਾਂ ਨੇ ਉਹਨਾਂ ਵੱਲੋਂ ਜਿਹੜੇ CCTV ਕੈਮਰੇ ਆ ਉਹਨਾਂ ਦੀਆਂ ਫੁਟੇਜ ਵੀ ਜਿਹੜੀਆਂ ਕਢਵਾਈਆਂ ਜਾ ਰਹੀਆਂ ਨੇ ਤਾਂ ਜੋ ਜਿਹੜੇ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਆਰੋਪੀ ਨੇ ਉਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾ ਸਕੇ। ਜੀ।
ਕੁਝ ਪਤਾ ਲੱਗ ਪਾਇਆ ਕਿ ਕਿੰਨੇ ਵਿਅਕਤੀ ਸੀ ਉਹ, ਜਾਂ ਫਿਰ ਜਦੋਂ ਇਹ ਸਾਰੀ ਘਟਨਾ ਵਾਪਰੀ ਸੀ ਕਿ ਉਸ ਸਮੇਂ ਕੋਈ ਹੋਰ ਵਿਅਕਤੀ ਉੱਥੇ ਮੌਜੂਦ ਸੀ ਜਾਂ ਫਿਰ ਮੌਕੇ ਤੇ CCTV footage ਹੀ ਦੇਖੀ ਗਈ ਹੈ?
ਦੇਖੋ ਜੀ, ਹਜੇ ਫਿਲਹਾਲ ਕੋਈ ਵੀ CCTV ਜਿਹੜੀ ਵੀਡੀਓ ਉਹ ਆਪਣੇ ਤੱਕ ਨਹੀਂ ਪੁੱਜੀ, ਨਾ ਹੀ ਅਜੇ ਤੱਕ ਕਿਸੇ ਵੀ ਅਧਿਕਾਰੀ ਵੱਲੋਂ ਕੋਈ ਪੁਸ਼ਟੀ ਕੀਤੀ ਗਈ ਹੈ ਕਿ ਕਿੰਨੇ ਵਿਅਕਤੀ ਸੀ ਜਿਨ੍ਹਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਇਹ ਵੀ ਜਾਣਨ ਦਾ ਵਿਸ਼ਾ ਤੇ ਥੋੜੀ ਦੇਰ ਤੱਕ ਜਿਹੜੀ ਇਹ ਸਾਰੀ ਸੱਚਾਈ ਹੈ ਸਾਹਮਣੇ ਆ ਜਾਏਗੀ। ਘਟਨਾ CCTV footage ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਲਦ ਸਾਡੇ ਕੋਲ ਆਵੇ ਤੇ ਨਾਲ ਦੀ ਨਾਲ ਪੁਖਤਾ ਜਿਹੜੀ ਜਾਣਕਾਰੀ ਹੈ ਉਹ ਵੀ ਦਰਸ਼ਕਾਂ ਤੱਕ ਜਿਹੜੀ ਪਹੁੰਚਾਈ ਜਾਵੇ। ਜੀ।
ਜਿਵੇਂ ਪਰਿਵਾਰਕ ਮੈਂਬਰ ਕਹਿ ਰਹੇ ਆ ਕਿ ਪਹਿਲਾਂ ਗੱਡੀ ਮਾਰੀ ਗਈ ਹੈ ਵਿੱਚ, ਕੀ ਕਿਵੇਂ ਪਤਾ ਲੱਗਿਆ ਕਿ ਗੱਡੀ ਵੱਜੀ ਹੈ ਵਿੱਚ ਪਹਿਲਾਂ?
ਬਿਲਕੁਲ ਜੀ, ਜਿਹੜੀ ਜਦੋਂ ਇਹ ਓਵਰਸੀਰ ਸਿੰਘ ਉਰਫ ਸੀਰਾ ਆਪਣੀ ਡਿਊਟੀ ਤੇ ਘਰ ਤੋਂ ਜਿਵੇਂ ਕਹਿ ਦਈਏ 800-900 ਮੀਟਰ ਦੀ ਦੂਰੀ ਤੇ ਹੀ ਹਜੇ ਪਿੰਡ ਦੀ ਫਿਰਨੀ ਤੇ ਪੁੱਜਾ ਸੀ ਤਾਂ ਸਾਹਮਣੇ ਤੋਂ ਇੱਕ ਗੱਡੀ ਵਿੱਚ ਜਿਹੜੇ ਜਾ ਰਿਹਾ ਸੀ ਤੇ ਸਾਹਮਣੇ ਤੋਂ ਗੱਡੀ ਮਾਰ ਕੇ ਫਿਰ ਇਹਦੇ ਉੱਪਰ ਜਿਹੜੇ ਫਾਇਰ ਕੀਤੇ ਜਾ ਰਹੇ। ਪਰਿਵਾਰਕ ਮੈਂਬਰਾਂ ਦਾ ਕਹਿਣਾ, ਉਹਨਾਂ ਦੇ ਬੱਚਿਆਂ ਦਾ ਵੀ ਕਹਿਣਾ ਕਿ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਜਿਹੜੀ ਰੰਜਿਸ਼ ਤਹਿਤ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਪਰ ਫਿਲਹਾਲ ਅਸੀਂ ਇਹ ਕਿਸੇ ਨੂੰ ਵੀ ਨਹੀਂ ਕਹਿ ਸਕਦੇ ਕਿ ਉਹ ਕੌਣ ਵਿਅਕਤੀ ਨੇ, ਕਿੰਨਾਂ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜਿੰਨਾ ਚਿਰ ਕੋਈ ਵੀ ਅਧਿਕਾਰਤ ਪੁਸ਼ਟੀ ਨਹੀਂ ਹੁੰਦੀ। ਜੀ।
ਚਲੋ, ਇਸ ਤੇ ਹੋਰ ਨਜ਼ਰ ਬਣਾਈ ਰੱਖੋ। ਤਾਂ ਤੁਸੀਂ ਸੁਣਿਆ ਕਿ ਕਿਸ ਤਰੀਕੇ ਨਾਲ ਸਵੇਰੇ ਹੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਦੋਂ ਨੌਜਵਾਨ ਆਪਣੀ ਡਿਊਟੀ ਤੇ ਜਾ ਰਿਹਾ ਸੀ ਅਤੇ ਉਸ ਨੂੰ ਰਸਤੇ ਵਿੱਚ ਹੀ ਘੇਰ ਕੇ ਗੋਲੀਆਂ ਨਾਲ ਮਾਰ ਦਿੱਤਾ ਗਿਆ। ਤਾਂ ਇਸ ਘਟਨਾ ਦੇ ਚੱਲਦਿਆਂ ਇੱਕ ਵਾਰ ਫਿਰ ਕਾਨੂੰਨ ਵਿਵਸਥਾ ਤੇ ਜ਼ਰੂਰ ਜਿਹੜੇ ਆ ਸਵਾਲ ਖੜੇ ਹੁੰਦੇ ਆ। ਤਾਂ ਪਹਿਲਾਂ ਪਰਿਵਾਰਕ ਮੈਂਬਰਾਂ ਦੇ ਹਾਲਾਤ ਦੇਖੋ ਕੀ ਨੇ ਮੌਕੇ ਤੇ, ਫਿਰ ਅੱਗੇ ਤੁਹਾਡੇ ਨਾਲ ਹੋਰ ਜਿਹੜੇ ਆ ਮਾਪਿਆਂ ਦੀ ਜਾਂ ਜਿਹੜੇ ਮੌਕੇ ਤੇ ਲੋਕ ਨੇ ਉਹਨਾਂ ਦੀ ਗੱਲਬਾਤ ਸੁਣਾਉਂਦੇ ਆ।
ਮੇਰਾ ਪਾਪਾ ਲੱਗਦਾ ਜੀ।
ਕੀ ਘਟਨਾ ਵਾਪਰੀ ਅੱਜ, ਕਿੱਥੇ ਚੱਲੇ ਸੀ?
ਉਹ ਡਿਊਟੀ ਚੱਲੇ ਸੀਗੇ, ਉੱਥੇ ਕੀ ਸੁੱਖੇ ਡਾਕਟਰ ਦੀ ਦੁਕਾਨ ਮੂਹਰੇ ਉਹਨਾਂ ਗੋਲੀਆਂ ਮਾਰੀਆਂ ਵਾ।
ਗੱਡੀ ਤੇ ਸੀ ਕਿ ਕਾਰ ਤੇ ਸੀ?
ਗੱਡੀ ਤੇ ਸੀਗੇ ਜੀ।
ਗੱਡੀ ਤੇ ਵੀ ਸੀਗੀਆਂ ਜੀ, ਵਿੱਚ ਵੀ ਵੱਜੀਆਂ ਜੀ ਗੋਲੀਆਂ। ਪਹਿਲਾਂ ਉਹਦੇ 'ਚ ਗੱਡੀ ਮਾਰੀ।
ਸਰ, ਮੇਰਾ ਦਿਓਰ ਹੈ ਜੀ ਮਸੀਰ ਸਿੰਘ। ਉਹ ਆਪਣੀ ਡਿਊਟੀ ਨੈਸ਼ਨਲ ਦੇ ਵਿੱਚ ਕਰਦੇ ਆ, ਕਾਫੀ ਟਾਈਮ ਤੋਂ ਕਰ ਰਹੇ ਆ। ਡੇਲੀ ਵੇਜ ਵਾਂਗੂ ਆਪਣਾ ਕਿ ਉਹ 6 ਵਜੇ ਡਿਊਟੀ ਜਾਂਦੇ ਸੀਗੇ, 5:30 ਵਜੇ ਜਦੋਂ ਡਿਊਟੀ ਜਾ ਰਹੇ ਸੀਗੇ, ਹਜੇ ਘਰੋਂ ਨਿਕਲੇ ਹੀ ਆ ਤੇ ਸਾਹਮਣੇ ਆਪਣੇ ਕੀ ਚੌਂਕ ਤੋਂ ਗਾਂਹ ਲੰਘ ਕੇ ਕਿਸੇ ਨੇ ਪਹਿਲਾਂ ਹੀ ਮਤਲਬ ਕਿ ਉਹਦਾ ਆਪਣਾ ਕੀ ਰਾਹ ਰੋਕੇ ਹੋਏ ਸੀ ਸਮਝ ਲਓ। ਪਹਿਲਾਂ ਗੱਡੀ ਦੇ ਵਿੱਚ ਗੱਡੀ ਵੱਜੀ ਆ, ਫਿਰ ਉਹਦੇ ਗੋਲੀਆਂ ਹੀ ਮਾਰੀਆਂ ਗਾ ਸਾਈਡ ਵਾਲੇ ਸ਼ੀਸ਼ੇ ਵਿੱਚ ਦੀ। ਗੱਡੀ ਤੇ ਵੀ ਇੱਕ ਗੋਲੀ ਲੱਗੀ ਹੋਈ ਆ ਤੇ ਮੌਕੇ ਤੇ ਉਹਨਾਂ ਦੀ ਡੈਥ ਕਰਤੀ ਆ। ਬਿਲਕੁਲ ਸਰ, ਵੈਸੇ ਕਾਨੂੰਨ ਨੂੰ ਵੀ ਚਾਹੀਦਾ ਗਾ ਥੋੜੀ ਸੇਫਟੀ ਚਾਹੀਦੀ। ਜਿਹੜਾ ਬੰਦਾ ਡਿਊਟੀ ਤੇ ਜਾ ਰਿਹਾ, ਜੇ ਉਹ ਹੀ ਨਹੀਂ ਸੇਫ ਹੈਗਾ, ਆਮ ਪਬਲਿਕ ਕਿੱਥੇ ਸੇਫ ਹੋਊਗੀ?
ਰੋਜ਼ਾਨਾ ਘਟਨਾ ਵਾਪਰਦੀਆਂ ਗੋਲੀਆਂ ਦੀਆਂ।
ਬਿਲਕੁਲ ਸਰ, ਬਿਲਕੁਲ ਜੀ। ਇਹ ਹੁਣ ਆਮ ਤਾਂ ਸੁਣਦੇ ਹੀ ਆ ਖਬਰਾਂ ਦੇ ਵਿੱਚ, ਥਾਂ ਥਾਂ ਤੇ ਘਟਨਾ ਹੋ ਰਹੀਆਂ ਵਾ।
ਨਾ ਜੀ, ਇਹ ਪਿੰਡ ਹੀ ਨਿਕਲਦੇ ਆ ਸੁੱਖ ਡਾਕਟਰ ਦੁਕਾਨ ਕੋਲੇ ਤੇ ਉੱਥੋਂ ਵਿੱਚ ਗੱਡੀ ਮਾਰੀ। ਪਹਿਲਾਂ ਡਿਊਟੀ ਚੱਲੇ ਸੀ, ਨੈਸਲੇ ਡਿਊਟੀ ਕਰਦੇ ਆ।
ਕਿੰਨੇ ਵਜੇ ਦੀ ਘਟਨਾ ਹੈ?
ਇਹ 6 ਵਜੇ ਦੀ ਆਈ, 5:30 6 ਵਜੇ ਦੀ। ਤੇ ਬੰਦੇ ਦੋ ਦੋ ਗੱਡੀ ਮਾਰੀ ਵਿੱਚ, ਦੋ ਦੋ ਬੰਦੇ ਸੀਗੇ ਜੀ।
ਪਤਾ ਲੱਗਿਆ ਕਿੰਨੇ ਕੁ ਬੰਦੇ ਸੀ ਕੋਲ?
ਮੇਰਾ ਪਾਪਾ ਲੱਗਦਾ ਜੀ।
ਕੀ ਘਟਨਾ?